ਜਗਤ ਦੇ ਜੀਵਾਂ ਨੂੰ ਤਾਰਨ ਲਈ Guru Nanak Dev Sahib Ji ਨੇ ਸੰਸਾਰ ਨੂੰ ਕੇਵਲ ਇੱਕ ਨਿਰੰਕਾਰ ਨਾਲ ਜੋੜਿਆ। ਉਹਨਾਂ ਦੀ ਬਾਣੀ ਵਿੱਚ ਸਭ ਤੋਂ ਪਹਿਲਾ ਸ਼ਬਦ ਹੀ ਇਹ ਮਿਲਦਾ ਹੈ, Ik Oankaar. ਇਸ ਦਾ ਅਰਥ ਹੈ ਅਕਾਲ ਪੁਰਖ ਇੱਕ ਹੈ, ਜੋ ਇੱਕ ਰਸ ਵਿਆਪਕ ਹੈ। ਇੱਕ ਅਕਾਲ ਪੁਰਖ ਹਰ ਥਾਂ ਤੇ ਵਸਿਆ ਹੋਇਆ ਹੈ। ਸਾਰੇ ਜਗਤ ਦਾ, ਖੰਡਾਂ ਬ੍ਰਹਮੰਡਾਂ ਦਾ, ਪਾਤਾਲਾਂ ਅਤੇ ਪੁਰੀਆਂ ਦਾ ਮਾਲਕ ਕੇਵਲ ਇੱਕ ਹੈ। ਉਸ ਨੂੰ ਪਰਮਾਤਮਾ ਵੀ ਕਿਹਾ ਜਾਂਦਾ ਹੈ। ਪ੍ਰਭੂ, ਪਰਮੇਸ਼ਰ, ਗੋਡ, ਅੱਲਾ, ਖੁਦਾ, ਰਾਮ, ਨਿਰੰਕਾਰ, ਨਿਰੰਜਨ ਸਭ ਉਸੇ ਦੇ ਹੀ ਨਾਮ ਹਨ। ਪੂਰੇ ਸੰਸਾਰ ਵਿੱਚ ਕੋਈ ਬੋਲੀ, ਕੋਈ ਭਾਸ਼ਾ ਐਸੀ ਨਹੀਂ ਜਿਸ ਵਿੱਚ ਉਸਦੇ ਨਾਮ ਨਾ ਹੋਣ। ਉਸਦੇ ਨਾਮ ਅਨੇਕਾਂ ਹਨ, ਪਰ ਹੈ ਉਹ ਇੱਕੋ ਹੀ। ਇਹ ਸਾਰਾ ਜਗਤ ਉਸ ਇੱਕ Waheguru ਦਾ ਆਪਣਾ ਪਸਾਰਾ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਸੋਚ ਨੂੰ ਸਲਾਮ ਹੈ, ਉਹਨਾਂ ਦੇ ਵਿਚਾਰਾਂ ਨੂੰ ਨਮਸਕਾਰ ਹੈ, ਬਾਰੰਬਾਰ ਨਮਸਕਾਰ ਹੈ। ਦੁਨੀਆ ਦੀ ਸੋਚ ਜਿੱਥੇ ਖਤਮ ਹੁੰਦੀ ਹੈ, ਗੁਰੂ ਸਾਹਿਬ ਦੀ ਸੋਚ ਉੱਥੋਂ ਸ਼ੁਰੂ ਹੁੰਦੀ ਹੈ। ਗੁਰੂ ਸਾਹਿਬ ਜੀ ਨੇ ਵਿਚਾਰ ਬਖਸ਼ੇ ਕਿ ਇੱਕ ਅਕਾਲ ਪੁਰਖ ਪਰਮੇਸ਼ਵਰ ਤਾਂ ਸ੍ਰਿਸ਼ਟੀ ਬਣਾਉਣ ਤੋਂ ਪਹਿਲਾਂ ਵੀ ਕਾਇਮ ਸੀ। ਜਦੋਂ ਇਹ ਜੀਵ ਜੰਤ, ਇਹ ਕਾਇਨਾਤ ਨਹੀਂ ਰਹੇਗੀ, ਉਹ ਉਦੋਂ ਵੀ ਕਾਇਮ ਰਹੇਗਾ। ਜਦੋਂ ਉਸ ਪਰਮੇਸ਼ਵਰ ਨੇ ਸ੍ਰਿਸ਼ਟੀ ਪੈਦਾ ਹੀ ਨਹੀਂ ਕੀਤੀ ਸੀ, ਉਦੋਂ ਉਹ ਇਕੱਲਾ ਆਪ ਹੀ ਸੀ। ਸੁਖਮਨੀ ਸਾਹਿਬ ਜੀ ਦੀ ਪਵਿੱਤਰ ਬਾਣੀ ਵਿੱਚ ਇਹ ਬਚਨ ਹਨ, ਜਹ ਏਕੈ ਏਕ ਏਕ ਭਗਵੰਤਾ, ਤਹ ਕੌਣ ਅਚਿੰਤ ਕਿਸ ਲਾਗੈ ਚਿੰਤਾ। ਜਦੋਂ ਪਰਮੇਸ਼ਵਰ Waheguru ਅਕਾਲ ਪੁਰਖ ਕੇਵਲ ਇੱਕ ਆਪ ਹੀ ਆਪ ਸੀ, ਤਦੋਂ ਕੌਣ ਬੇਫਿਕਰ ਸੀ ਤੇ ਕਿਸ ਨੂੰ ਕੋਈ ਚਿੰਤਾ ਲੱਗਦੀ ਸੀ? ਭਾਵ ਕੋਈ ਹੋਰ ਹੈ ਹੀ ਨਹੀਂ ਸੀ, ਇੱਕੋ ਇੱਕ ਉਹ ਆਪ ਹੀ ਸੀ। ਜਦੋਂ ਹਾਲੇ ਪਰਮੇਸ਼ਵਰ ਪਿਆਰੇ ਜੀ ਨੇ ਆਕਾਰ ਹੀ ਨਹੀਂ ਸੀ ਬਣਾਇਆ, ਉਦੋਂ ਇਕੱਲਾ ਉਹ ਆਪ ਹੀ ਸੀ। ਜਬ ਆਕਾਰ ਏਕ ਕਛ ਨਾ ਦ੍ਰਿਸ਼ਟੇਤਾ, ਪਾਪ ਪੁੰਨ ਤਬ ਕਹਿਤੇ ਹੋਤਾ। ਜਦੋਂ ਜਗਤ ਦੇ ਜੀਆਂ ਦੀ ਅਜੇ ਕੋਈ ਸ਼ਕਲ ਹੀ ਨਹੀਂ ਸੀ ਦਿਸਦੀ, ਉਦੋਂ ਪਾਪ ਜਾਂ ਪੁੰਨ ਕਿਸ ਜੀਵ ਤੋਂ ਹੋ ਸਕਦਾ ਸੀ? ਨਿਰੰਕਾਰ ਨੇ ਜਦੋਂ ਆਕਾਰ ਹੀ ਨਹੀਂ ਸੀ ਬਣਾਇਆ, ਉਦੋਂ ਇਕੱਲਾ ਉਹ ਆਪ ਹੀ ਸੀ। ਉਦੋਂ ਧਰਤੀਆਂ ਵੀ ਨਹੀਂ ਸਨ, ਸੂਰਜ ਤੇ ਚੰਦਰਮਾ ਵੀ ਨਹੀਂ ਸਨ, ਨਰਕ ਤੇ ਸਵਰਗ ਵੀ ਨਹੀਂ ਸਨ, ਹਰਖ ਤੇ ਸੋਗ ਵੀ ਨਹੀਂ ਸਨ, ਪਾਪ ਤੇ ਪੁੰਨ ਵੀ ਨਹੀਂ ਸਨ, ਵੈਰ ਤੇ ਵਿਰੋਧ ਵੀ ਨਹੀਂ ਸੀ। ਜਬ ਧਾਰੀ ਆਪਨ ਸੁਨ ਸਮਾਧ, ਤਬ ਬੈਰ ਵਿਰੋਧ ਕਿਸ ਸੰਗ ਕਮਾਤ। ਅਕਾਲ ਪੁਰਖ ਪਰਮੇਸ਼ਵਰ ਤਾਂ ਸ੍ਰਿਸ਼ਟੀ ਬਣਾਉਣ ਤੋਂ ਪਹਿਲਾਂ ਵੀ ਸੀ, ਕਾਇਨਾਤ ਨੂੰ ਸਮੇਟਣ ਤੋਂ ਬਾਅਦ ਵੀ ਮੌਜੂਦ ਰਹੇਗਾ। ਏਕ ਹੈ ਅਨੇਕ ਹੈ, ਅਨੇਕ ਹੈ ਫਿਰ ਏਕ ਹੈ। ਇਸ ਜਗਤ ਰੂਪ ਖੇਡ ਰਚਣ ਤੋਂ ਪਹਿਲਾਂ ਵੀ ਇੱਕੋ ਇੱਕ ਉਹ ਆਪ ਹੀ ਸੀ ਅਤੇ ਸ੍ਰਿਸ਼ਟੀ ਨੂੰ ਸਮੇਟਣ ਤੋਂ ਬਾਅਦ ਵੀ ਉਹ ਆਪ ਇਕੱਲਾ ਹੀ ਰਹਿ ਜਾਏਗਾ। ਆਪਨ ਖੇਲ ਆਪ ਕਰ ਦੇਖੈ, ਖੇਲ ਸੰਕੋਚੈ ਤਉ ਨਾਨਕ ਏਕੈ। ਕਾਇਨਾਤ ਬਣਾਉਣ ਤੋਂ ਪਹਿਲਾਂ ਉਹ ਨਿਰੰਕਾਰ ਜਿਸ ਸਿੰਘਾਸਨ ਉੱਪਰ ਬਿਰਾਜਮਾਨ ਸੀ, ਉਸ ਦਾ ਉਹ ਤਖਤ ਸਦਾ ਕਾਇਮ ਰਹਿਣ ਵਾਲਾ ਹੈ। ਸ੍ਰਿਸ਼ਟੀ ਰਹੇ ਜਾਂ ਨਾ ਰਹੇ, ਪਰ ਉਸ ਦਾ ਰਾਜ ਅਟਲ ਹੈ, ਨਿਹਚਲ ਰਾਜ ਹੈ, ਸਦਾ ਕਾਇਮ ਰਹਿਣ ਵਾਲਾ ਰਾਜ ਹੈ। ਉਸ ਦੇ ਸਿੰਘਾਸਨ ਨੂੰ ਕਦੀ ਕੋਈ ਖਤਰਾ ਨਹੀਂ। ਰਾਜੋ ਤਾਂ ਤੇਰਾ ਸਦਾ ਨਿਹਚਲ, ਇਹ ਕਬਹੂ ਨਾ ਜਾਵੇ। ਜਿਸ ਤਖਤ ਉੱਪਰ ਨਿਰੰਕਾਰ ਪ੍ਰਭੂ ਸ੍ਰਿਸ਼ਟੀ ਬਣਾਉਣ ਤੋਂ ਪਹਿਲਾਂ ਵਸਦਾ ਸੀ, ਉੱਥੇ ਅੱਜ ਵੀ ਉਸ ਦਾ ਟਿਕਾਣਾ ਕਾਇਮ ਹੈ। ਗੁਰਦੇਵ ਪਿਤਾ ਜੀ ਦਾ ਕਥਨ ਹੈ, ਵੱਡਾ ਤੇਰਾ ਦਰਬਾਰ, ਸੱਚਾ ਤੁਧ ਤਖਤ, ਸਿਰ ਸ਼ਾਹਾਂ ਪਾਤਸ਼ਾਹ, ਨਿਹਚਲ ਚੌਰ ਛੱਤ। ਹੇ ਅਕਾਲ ਪੁਰਖ, ਤੇਰਾ ਸਿੰਘਾਸਣ ਵੀ ਵੱਡਾ ਹੈ ਅਤੇ ਦਰਬਾਰ ਵੀ। ਤੇਰੇ ਚਵਰ ਛਤਰ ਅਤੇ ਸਿੰਘਾਸਣ ਅਟਲ ਹਨ। ਤੂੰ ਦੁਨੀਆ ਦੇ ਸਾਰੇ ਸ਼ਾਹਾਂ ਦੇ ਸਿਰ ਦਾ ਸਾਈਂ ਹੈ, ਪਾਤਸ਼ਾਹ ਹੈ। ਜਿੱਥੇ ਉਹ ਅਕਾਲ ਪੁਰਖ ਪਰਮੇਸ਼ਵਰ ਕੁੱਲ ਕਾਇਨਾਤ ਦੇ ਜਰਰੇ ਜਰਰੇ ਵਿੱਚ ਸਮਾਇਆ ਹੋਇਆ ਹੈ, ਇਸ ਦੇ ਨਾਲ ਨਾਲ ਉਹ ਵੱਖਰਾ ਬੈਠ ਕੇ ਆਪਣੀ ਹੀ ਰਚੀ ਸੰਸਾਰ ਰੂਪੀ ਖੇਡ ਦੇਖ ਕੇ ਪ੍ਰਸੰਨ ਚਿੱਤ ਹੈ, ਖੇੜੇ ਵਿੱਚ ਹੈ। ਜਿਨ ਉਪਾਈ ਰੰਗ ਰਵਾਈ, ਬੈਠਾ ਵੇਖੈ ਵੱਖ ਇਕੇਲਾ। ਉਹ ਵੱਖਰਾ ਵੀ ਹੈ ਅਤੇ ਸਭ ਵਿੱਚ ਸਮਾਇਆ ਹੋਇਆ ਵੀ ਹੈ। ਇੱਕ ਹੁੰਦਿਆਂ ਹੋਇਆਂ ਉਹ ਅਨੇਕਤਾ ਵਿੱਚ ਸਮਾਇਆ ਹੋਇਆ ਹੈ। ਜਗਤ ਦੇ ਇਸ ਪਸਾਰੇ ਵਿੱਚ ਉਹ ਆਪ ਹੀ ਪਸਰਿਆ ਹੋਇਆ ਹੈ। ਪਸਰਿਓ ਆਪ ਹੋਏ ਅਨੰਤ ਤਰੰਗ, ਲਖੇ ਨਾ ਜਾਹੇ ਪਾਰ ਬ੍ਰਹਮ ਕੇ ਰੰਗ। ਸੰਸਾਰ ਦੀਆਂ ਬੇਅੰਤ ਲਹਿਰਾਂ ਬਣ ਕੇ ਅਕਾਲ ਪੁਰਖ ਆਪ ਸਭ ਥਾਈਂ ਮੌਜੂਦ ਹੈ, ਹਰ ਥਾਂ ਤੇ ਵਸਿਆ ਹੋਇਆ ਹੈ। ਅਕਾਲ ਪੁਰਖ ਦੇ ਖੇਲ ਬਿਆਨ ਨਹੀਂ ਕੀਤੇ ਜਾ ਸਕਦੇ। ਜੱਤਰ ਤੱਤਰ ਦਿਸ਼ਾ ਵਿਸ਼ਾ ਹੋਏ ਫੈਲਿਓ ਅਨੁਰਾਗ। ਹਰ ਪਾਸੇ ਹਰੇਕ ਦਿਸ਼ਾ ਵਿੱਚ ਹਰੇਕ ਥਾਂ ਤੇ ਉਹ ਅਕਾਲ ਪੁਰਖ ਪ੍ਰੇਮ ਸਰੂਪ ਹੋ ਕੇ ਸਮਾਇਆ ਹੋਇਆ ਹੈ, ਪਿਆਰ ਸਰੂਪ ਹੋ ਕੇ ਹਰ ਥਾਂ ਤੇ ਵਸਿਆ ਹੋਇਆ ਹੈ। ਉਹ ਹੈ ਹੀ ਪਿਆਰ ਦੀ ਮੂਰਤ, ਸਭਨਾਂ ਨੂੰ ਪ੍ਰੇਮ ਕਰਨ ਵਾਲੀ ਹਸਤੀ। ਸਾਰਾ ਸੰਸਾਰ ਉਸੇ ਇੱਕ ਦਾ ਹੀ ਪੈਦਾ ਕੀਤਾ ਹੋਇਆ ਹੈ। ਉਹਦੇ ਜਿੱਡਾ ਵੱਡਾ ਉੱਚਾ ਹੋਰ ਕੋਈ ਵੀ ਨਹੀਂ, ਆਪਣੇ ਵਰਗਾ ਉਹ ਆਪ ਹੀ ਹੈ, ਇੱਕੋ ਇੱਕ ਆਪ ਹੀ ਆਪ, Ik Oankaar. ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਫਰਮਾਨ ਕੀਤਾ ਹੈ, ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ, ਏਕੋ ਹੈ। ਆਪੇ ਮਾਰੇ ਆਪੇ ਛੋਡੈ, ਆਪੇ ਲੇਵੈ ਦੇ, ਆਪੇ ਵੇਖੈ ਆਪੇ ਵਿਗਸੈ, ਆਪੇ ਨਦਰ ਕਰੇ। ਹੇ ਮੇਰੇ ਵੀਰ, ਪਰਮਾਤਮਾ ਹੀ ਸਾਡਾ ਇੱਕੋ ਇੱਕ ਖਸਮ ਹੈ, ਮਾਲਕ ਹੈ। ਬਸ ਉਹੀ ਇੱਕੋ ਮਾਲਕ ਹੈ, ਉਸ ਵਰਗਾ ਕੋਈ ਹੋਰ ਨਹੀਂ। ਪ੍ਰਭੂ ਆਪ ਹੀ ਸਭ ਜੀਵਾਂ ਨੂੰ ਮਾਰਦਾ ਹੈ, ਆਪ ਹੀ ਰੱਖਦਾ ਹੈ। ਜਾਨ ਲੈਣ ਵਾਲਾ ਵੀ ਉਹ ਆਪ ਹੀ ਹੈ ਅਤੇ ਦੇਣ ਵਾਲਾ ਵੀ। ਪ੍ਰਭੂ ਆਪ ਹੀ ਸਭ ਦੀ ਸੰਭਾਲ ਕਰਦਾ ਹੈ, ਦੇਖਭਾਲ ਕਰਦਾ ਹੈ, ਸਭਨਾਂ ਦੀ ਸੰਭਾਲ ਕਰਕੇ ਪ੍ਰਸੰਨ ਹੁੰਦਾ ਹੈ। ਆਪ ਹੀ ਸਭ ਉੱਤੇ ਮਿਹਰ ਦੀ ਨਿਗਾਹ ਕਰਦਾ ਹੈ। ਕੁੱਲ ਕਾਇਨਾਤ ਦੇ ਸਭ ਜੀਵਾਂ ਨੂੰ ਪੈਦਾ ਕਰਨ ਵਾਲਾ, ਪ੍ਰਤਿਪਾਲਣਾ ਕਰਨ ਵਾਲਾ, ਰੱਖਣ ਵਾਲਾ, ਮਾਰਨ ਵਾਲਾ ਅਤੇ ਫੇਰ ਨਵਾਂ ਜੀਵਨ ਦੇਣ ਵਾਲਾ ਇੱਕੋ ਇੱਕ ਉਹ ਆਪ ਹੀ ਹੈ, Ik Oankaar. ਤਿਸ ਤੇ ਪਰੈ ਨਾਹੀ ਕਿਛ ਕੋਏ, ਸਰਬ ਨਿਰੰਤਰ ਏਕੋ ਸੋਏ। ਉਸ ਤੋਂ ਬਾਹਰਾ ਹੋਰ ਕੋਈ ਜੀਵ ਨਹੀਂ, ਉਸ ਤੋਂ ਬਾਹਰਾ ਕੁਛ ਹੈ ਹੀ ਨਹੀਂ। ਸਭ ਜੀਵਾਂ ਦੇ ਅੰਦਰ ਇੱਕੋ ਅਕਾਲ ਪੁਰਖ ਹੀ ਵਿਆਪਕ ਹੈ। ਬਿਨਾਂ ਕਿਸੇ ਵਿੱਥ ਤੋਂ ਸਭਨਾਂ ਦੇ ਅੰਦਰ ਉਹੀ ਵਿਆਪਕ ਹੈ। ਉਸ ਤੋਂ ਪਰੇ, ਉਸ ਤੋਂ ਦੂਰ, ਉਸ ਤੋਂ ਵੱਖਰਾ, ਉਸ ਤੋਂ ਬਾਹਰਾ ਹੋਰ ਕੋਈ ਵੀ ਨਹੀਂ। ਸਭ ਮਹਿ ਸੱਚਾ ਏਕੋ ਸੋਈ, ਤਿਸ ਕਾ ਕੀਆ ਸਭ ਕਛ ਹੋਈ। ਬ੍ਰਹਮਾ ਵਿਸ਼ਨ ਮਹੇਸ਼ ਨਾ ਕੋਈ, ਅਵਰ ਨਾ ਦੀਸੈ ਏਕੋ ਸੋਈ। ਉਹ ਇੱਕੋ ਇੱਕ ਹੈ, ਉਸ ਜੈਸਾ ਕੋਈ ਦੂਸਰਾ ਨਹੀਂ। ਇਸ ਲਈ ਜੇ ਨਮਸਕਾਰ ਕਰਨੀ ਹੈ, ਇੱਕੋ ਨੂੰ ਹੀ ਕਰ। ਧਿਆਨ ਧਰਨਾ ਹੈ, ਇੱਕੋ ਦਾ ਹੀ ਧਰ। ਜਾਪ ਕਰਨਾ ਹੈ, ਉਸੇ ਇੱਕੋ ਦਾ ਹੀ ਕਰ। ਏਕੋ ਜਪ ਏਕੋ ਸਾਲਾਹਿ, ਏਕ ਸਿਮਰ ਏਕੋ ਮਨ ਆਹੀ। ਇੱਕ ਨੂੰ ਸਿਮਰ ਤੇ ਹੇ ਮਨ, ਇੱਕ ਪ੍ਰਭੂ ਦੇ ਮਿਲਣ ਦੀ ਤਾਂਘ ਰੱਖ। ਤਿਸ ਤਜ ਅਵਰ ਕਹਾਂ ਕੋ ਜਾਏ, ਸਭ ਸਿਰ ਏਕ ਨਿਰੰਜਨ ਰਾਏ। ਉਸ ਪ੍ਰਭੂ ਨੂੰ ਛੱਡ ਕੇ ਹੋਰ ਕਿੱਥੇ ਕੋਈ ਜਾਏ? ਸਭ ਜੀਵਾਂ ਦੇ ਸਿਰ ਤੇ ਇੱਕ ਆਪ ਹੀ ਪ੍ਰਭੂ ਹੈ, ਜੋ ਮਾਇਆ ਦੇ ਪ੍ਰਭਾਵ ਤੋਂ ਪਰੇ ਹੈ। ਸਭ ਕਿਛ ਤਿਸ ਕਾ, ਉਹ ਕਰਨੈ ਜੋਗ, ਤਿਸ ਬਿਨ ਦੂਸਰ ਹੋਆ ਨਾ ਹੋਗ। ਸਭ ਕੁਝ ਉਸ ਪ੍ਰਭੂ ਦਾ ਹੀ ਹੈ ਤੇ ਉਹੀ ਸਭ ਕੁਝ ਕਰਨ ਦੇ ਸਮਰੱਥ ਹੈ। ਉਸ ਤੋਂ ਬਿਨਾਂ ਕੋਈ ਦੂਜਾ ਨਾ ਹੈ ਤੇ ਨਾ ਕਦੀ ਹੋਵੇਗਾ। ਗੁਰ ਕਹਿਆ ਸਭ ਏਕੋ ਏਕੋ, ਅਵਰ ਨਾ ਕੋਈ ਹੋਏਗਾ ਜੀਓ। ਹੇ ਪ੍ਰਭੂ, ਮੇਰੇ ਗੁਰੂ ਨੇ ਮੈਨੂੰ ਦੱਸਿਆ ਹੈ ਕਿ ਹਰ ਥਾਂ ਇੱਕ ਤੂੰ ਹੀ ਤੂੰ ਹੈ, ਤੇਰੇ ਬਰਾਬਰ ਦਾ ਹੋਰ ਕੋਈ ਵੀ ਨਹੀਂ, ਨਾ ਹੋਇਆ ਹੈ ਤੇ ਨਾ ਹੋਵੇਗਾ। ਏਕੋ ਏਕ ਏਕ ਹਰ ਆਪ, ਪੂਰਨ ਪੂਰ ਰਹਿਓ ਪ੍ਰਭ ਵਿਆਪ। ਸਭ ਥਾਈਂ ਪ੍ਰਭੂ ਆਪ ਹੀ ਆਪ ਹੈ, ਸਭ ਜੀਵਾਂ ਵਿੱਚ ਪ੍ਰਭੂ ਆਪ ਹੀ ਵਸ ਰਿਹਾ ਹੈ।